ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਸ਼ੁਰੂ ਕਰਾਂ ਸੱਚੇ ਪਾਤਸ਼ਾਹ, ਚਾਰੇ ਪੁੱਤ ਗੁਰੂ ਦੇ ਸ਼ੇਰ, ਵੱਡੇ ਛੋਟਿਆਂ ਨਾਲੋਂ ਵੱਧ ਕੇ, ਛੋਟੇ ਵੱਡਿਆਂ ਨਾਲੋਂ ਦਲੇਰ। ਪੰਨੇ ਖੂਨ ਨਾਲ ਲਿਖ ਇਤਿਹਾਸ ਦੇ, ਇਤਿਹਾਸ ਦੇ, ਤੁਰ ਗਏ ਜੱਗ ਤੋਂ ਬੱਬਰ ਸ਼ੇਰ। ਬੇਖੌਫ ਜਿਨ੍ਹਾਂ ਦੇ ਜਜ਼ਬੇ, ਰਗ ਰਗ ਵਿੱਚ ਸੱਚ ਦਾ ਖੂਨ, ਸੂਬਾਂ ਨਾਲ ਪਸੀਨੇ ਭਿੱਜਿਆ, ਫਤਿਹ ਸਿੰਘ ਦਾ ਦੇਖ ਜਨੂਨ। ਬੋਲ ਐਦਾਂ ਲਪਟਾਂ ਮਾਰਦੇ ਮਾਰਦੇ, ਜਿਵੇਂ ਤਪਦਾ ਮਹੀਨਾ ਜੂਨ। ਬਿਜਲੀ ਵਰਗੇ ਪੁੱਤ ਦਸ਼ਮੇਸ਼ ਦੇ, ਨਾ ਐਰ ਗੈਰ ਤੋਂ ਥੰਮਦੇ, ਜਿੱਥੇ ਵਾਹ ਦਿੰਦੇ ਕਿਰਪਾਨ ਨੂੰ, ਮੁੜ ਨਾ ਵੈਰੀ ਰਹਿੰਦੇ ਕੰਮਦੇ। ਇਤਿਹਾਸ ਦੱਸੇ ਪੰਜਾਬ ਦਾ, ਪੰਜਾਬ ਦਾ, ਸ਼ੇਰ ਵਿੱਚ ਅਨੰਦਪੁਰ ਜੰਮਦੇ। ਜੋਰਾਵਰ ਨੇ ਦਬਕਾ ਮਾਰਿਆ, ਬੰਦ ਸੁੱਚੇ ਨੰਦ ਦੀ ਆਵਾਜ਼, ਨਿਡਰ ਬੋਲ ਸੂਬੇ ਨੂੰ ਬੋਲ ਕੇ, ਰੱਖੀ ਗੁਰੂ ਗੋਬਿੰਦ ਦੀ ਲਾਜ। ਇਹੋ ਖੂਨ ਜੇ ਆ ਜੇ ਮੁੜ ਕੇ, ਮੁੜ ਕੇ, ਆਪੇ ਕਰੂ ਖਾਲਸਾ ਰਾਜ। ਸਾਰਾ ਕਿਲ੍ਹਾ ਸੋਚਾਂ ਵਿੱਚ ਪੈ ਗਿਆ, ਦੇਖ ਜੁਝਾਰ ਸਿੰਘ ਦਾ ਜੋਸ਼। ਸਿੰਘ ਜੰਗ 'ਚ ਜਾਣੋਂ ਰੋਕਦੇ, ਕਰਦੇ ਪਾਤਸ਼ਾਹ ਅੱਗੇ ਰੋਸ। ਲੈ ਕੇ ਪਿਤਾ ਤੋਂ ਹੱਲਾਂ ਸ਼ੇਰੀਆਂ ਸ਼ੇਰੀਆਂ, ਦੇਖ ਵੈਰੀ ਦੀ ਉਡਾਉਂਦਾ ਹੋਸ਼। ਬੈਠੀ ਬੁਰਜ ਤੇ ਮਾਤਾ ਗੁਜਰੀ, ਹੱਥ ਵਾਹਿਗੁਰੂ ਅੱਗੇ ਜੋੜ। ਯਾਦ ਕਰਦੇ ਨੇ ਪਰਿਵਾਰ ਨੂੰ, ਆਏ ਜੋ ਸਰਸਾ ਕੰਢੇ ਛੋੜ। ਹਾਏ ਰੱਬ ਵੀ ਅੱਖੋਂ ਪਾਣੀ ਸੁੱਟਦਾ, ਰਿਸ਼ਤਾ ਚੌਂ ਭਾਈਆਂ ਦਾ ਤੋੜ। ਟੱਬਰ ਖੇਰੋਂ ਖੇਰੋਂ ਹੋ ਗਿਆ, ਕੈਸਾ ਗਿਆ ਕੂਣੀ ਮੋੜ। ਅੱਜ ਬਹੁਤੇ ਸਿੱਖਾਂ ਨੂੰ ਯਾਦ ਨੀ, ਤੂੰ ਵਾਰ ਦਿੱਤਾ ਪਰਿਵਾਰ। ਸਾਰੇ ਪੰਥ ਦੇ ਲੇਖੇ ਲਾ ਗਿਆ, ਹੀਰੇ ਪੁੱਤ ਸੀ ਤੇਰੇ ਚਾਰ। ਮੁੜ ਕੌਮ ਨੂੰ ਦੇ ਜਾ ਤਾਕਤਾਂ ਤਾਕਤਾਂ, ਵਾਜਾਂ ਵਾਲਿਆ ਇੱਕ ਵਾਰ।
ਕੌਮ ਨਾ ਸ਼ਹੀਦੀ ਹਫਤਾ ਭੁੱਲਦੀ, ਬੈਠੀ ਸੱਤ ਸਮੁੰਦਰੋਂ ਪਾਰ। ਹਰ ਸਿੱਖ ਦੇ ਸੀਨੇ ਵਸਦੇ ਅਜੀਤ ਫਤਿਹ ਜੋਰਾਵਰ ਜੁਝਾਰ। ਅੱਜ ਲੱਖਾਂ ਜਿਉਂਦੇ ਕਰ ਗਿਆ, ਕਰ ਗਿਆ ਕਲਗੀਆਂ ਵਾਲਾ ਵਾਰ ਕੇ ਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।